ਦੋ ਦਸੰਬਰ ਦੇ ਦਿਨ ਤੇ ਸਭ ਦੀ ਨਜ਼ਰ ਬਣੀ ਹੋਈ ਹੈ, ਚਾਹੇ ਇੱਥੇ ਬੈਠਾ ਕੋਈ, ਚਾਹੇ ਵਿਦੇਸ਼ਾਂ 'ਚ ਬੈਠਾ, ਸਾਰੇ ਆਪੋ ਆਪਣੇ ਮਾਹੌਲ ਤਿਆਰ ਕਰ ਰਹੇ ਆ। ਸੁਧਾਰ ਲਹਿਰ ਨੇ ਆਪਣੇ ਪੱਧਰ ਦੇ ਉੱਤੇ ਗਤੀਵਿਧੀ ਕਰਤੀ, ਸੁਖਬੀਰ ਸਿੰਘ ਬਾਦਲ ਦੇ ਹੱਕ 'ਚ ਗੀਤ ਆਉਣਾ ਤੇ ਇਹ ਸਾਰੀਆਂ ਗੱਲਾਂ ਨਾਲੋਂ ਨਾਲ ਚੱਲ ਰਹੀਆਂ, ਤੇ ਜਥੇਦਾਰ ਸਾਹਿਬਾਨ ਦਾ ਇਹ ਕਹਿਣਾ ਕਿ ਸ਼ਕਤੀ ਪ੍ਰਦਰਸ਼ਨ ਨਹੀਂ ਹੋਣੇ ਚਾਹੀਦੇ। ਦੋ ਦਸੰਬਰ ਤੋਂ ਪਹਿਲਾਂ ਬਣ ਰਿਹਾ ਮਾਹੌਲ, ਉਸ ਨਾਲ ਜੁੜੀਆਂ ਤਾਰਾਂ, ਜੁੜੀਆਂ ਗੱਲਾਂ, ਇਹ ਕੀ ਕਹਿਣਾ ਚਾਹੁੰਦੀਆਂ ਤੇ ਸੰਭਾਵਨਾਵਾਂ ਹੋਰ ਕਿੰਨੀਆਂ ਤੇਜ਼ੀ ਦੇ ਨਾਲ ਵੱਧ ਰਹੀਆਂ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਜਿੰਨੇ ਵੀ ਜਾਣੇ, ਚਾਹੇ ਉਹ ਸੁਧਾਰ ਲਹਿਰ ਵਾਲੇ ਜਾਣੇ, ਚਾਹੇ ਸੁਖਬੀਰ ਸਿੰਘ ਬਾਦਲ ਦਾ ਪਰਿਵਾਰ ਅਕਾਲੀ ਦਲ ਜਾਣਾ ਹੈਗਾ, ਸਤਾਰਾਂ ਜਾਣੇ core committee, ਕਿਉਂਕਿ ਸੁਖਬੀਰ ਸਿੰਘ ਬਾਦਲ ਹੋਣ ਤੇ tankhaiya ਕਰਾਰ ਦਿੱਤੇ ਜਾਵੇ, ਉਹਨਾਂ ਨੂੰ ਸਜ਼ਾ ਨਹੀਂ, ਬਾਕੀਆਂ ਨੂੰ ਵੀ ਸਜ਼ਾ ਮਿਲੀ। ਜਿਨ੍ਹਾਂ ਨੂੰ ਸਜ਼ਾ ਮਿਲਣੀ ਉਹ ਸਾਰਿਆਂ ਨੂੰ ਪਤਾ ਲੱਗ ਚੁੱਕਾ, ਤੇ ਉਹਨਾਂ ਨੂੰ ਅੱਜ ਸਧਾਰਨ ਆਮ ਸਿੱਖ ਦੇ ਤੌਰ ਤੇ, ਨਿਮਾਣੇ ਸਿੱਖ ਦੇ ਤੌਰ ਤੇ ਹੀ ਜਾਣਾ ਚਾਹੀਦਾ। ਸੁਖਬੀਰ ਸਿੰਘ ਬਾਦਲ ਹੁਣੀ ਪਹਿਲਾਂ ਕਹਿ ਚੁੱਕੇ ਨੇ ਕਿ ਮੈਂ ਨਿਮਾਣੇ ਸਿੱਖ ਦੇ ਤੌਰ ਤੇ ਪੇਸ਼ ਹੋਇਆ ਤੇ ਹੁਣ ਵੀ ਹੋਵਾਂਗਾ ਤੇ ਦੋ ਤਰੀਕ ਨੂੰ ਵੀ ਹੋਣਾ ਪੈਣਾ। ਇਸ ਕਰਕੇ ਅਗਰ ਕੋਈ ਅਕਾਲੀ ਪਾਰਟੀ ਜੇ ਸ਼ਕਤੀ ਪ੍ਰਦਰਸ਼ਨ ਕਰਦੀ ਹੈ ਕਿ ਬਾਹਰ ਯੂਥ ਅਕਾਲੀ ਦਲ ਵਾਲੇ ਪਹੁੰਚ ਜਾਣ ਜਾਂ ਹੋਰ ਅਕਾਲੀ ਦਲ, ਉਹ ਫਿਰ ਹੁੰਦਾ ਹੈ ਕਿ ਤੁਸੀਂ ਆਪਣਾ ਸ਼ਕਤੀ ਪ੍ਰਦਰਸ਼ਨ ਕਰ ਰਹੇ ਹੋ, ਫਿਰ ਤੁਸੀਂ ਇੱਕ ਹੋਰ ਗੁਨਾਹ ਕਰੋਗੇ। ਅਕਾਲ ਤਖਤ ਦੇ ਸਾਹਮਣੇ ਤੇ ਤੁਹਾਨੂੰ ਐਜ ਏ ਨਿਮਾਣੇ ਸਿੱਖ ਦੇ ਤੌਰ ਤੇ ਹੀ ਪੇਸ਼ ਹੋਣਾ ਪੈਣਾ। ਜੇ ਤੁਸੀਂ ਆਪਣਾ ਸ਼ਕਤੀ ਪ੍ਰਦਰਸ਼ਨ ਕਰੋਗੇ ਉਹਦਾ ਅਸਰ ਮਾੜਾ ਜਾਏਗਾ, ਕਿਉਂਕਿ ਤੁਸੀਂ ਪਹਿਲਾਂ ਹੀ ਅਜਿਹੀਆਂ ਗਲਤੀਆਂ ਕਰਕੇ ਤੁਹਾਡੇ ਹਾਲਾਤ ਹਾਲ ਇਹ ਬਣੇ ਹੋਏ ਨੇ। ਹੁਣ ਦੂਜੀ ਗੱਲ ਹੈ ਕਿ ਜਿਹੜੇ ਦੂਜੇ ਸੁਧਾਰ ਲਹਿਰ ਵਾਲੇ ਨੇ, ਉਹਦੇ ਜਿੰਨੇ ਉਹਨਾਂ ਨੇ ਤੇ ਆਪਣੇ ਸਾਰਿਆਂ ਨੇ ਅਸਤੀਫੇ ਦੇ ਦਿੱਤੇ ਉਹਨੂੰ, ਗੁਰਪ੍ਰਤਾਪ ਸਿੰਘ ਵਡਾਲਾ ਉਹਨਾਂ ਨੂੰ, ਉਹ ਅਜੇ ਐਡੀ ਕੋਈ ਪਾਰਟੀ ਵੀ ਨਹੀਂ ਬਣੀ, ਅਸਤੀਫੇ ਦਿੰਦੇ ਜਾਣਾ ਦਿੰਦੇ ਸਾਰੇ ਡਰਾਮੇ ਹੋ ਰਹੇ ਨੇ।
ਆਪ ਹੀ ਅਹੁਦੇ ਵੰਡੇ, ਆਪ ਹੀ ਅਸਤੀਫੇ।
ਆਪ ਆਪੇ ਹੈ ਨਾ, ਆਪੇ ਮੈਂ ਰੱਜੀ ਪੁੱਜੀ, ਆਪੇ ਮੇਰੇ ਬੱਚੇ ਜੀਣ। ਉਹ ਤੇ ਗੁਰਪ੍ਰਤਾਪ ਸਿੰਘ ਵਡਾਲਾ ਜਾਂ ਪ੍ਰੋਫੈਸਰ ਚੰਦੂਮਾਜਰਾ ਜਾਂ ਜਿਹੜਾ ਵੀ ਉਹ ਧੜਾ, ਉਹਨਾਂ ਦੇ ਤੇ ਉਹ ਹਾਲਾਤ ਨੇ। ਲੋਕੀ ਵੀ ਸਮਝਦੇ ਹੈਗੇ ਨੇ ਕਿ ਇਹ ਇਹਨਾਂ ਚੋਂ ਹੀ ਹੈ, ਇਹਨਾਂ 'ਚ ਫਰਕ ਨਹੀਂ ਹੈਗਾ, ਦੋਨਾਂ 'ਚ ਕੋਈ ਫਰਕ ਨਹੀਂ ਹੈਗਾ, ਇੱਕੋ ਹੀ ਹੈ। ਕਹਿ ਸਕਦੇ ਕਿ ਇੱਕੋ ਭੱਠੇ 'ਚੋਂ ਨਿਕਲੀਆਂ ਹੋਈਆਂ ਇੱਟ ਇੱਟਾਂ ਨੇ, ਠੀਕ ਹੈ, ਜਿਹੜੀਆਂ ਦਾਗੀ ਹੋ ਚੁੱਕੀਆਂ ਇੱਟਾਂ ਵੀ ਦੋ ਤਰ੍ਹਾਂ ਦੀਆਂ, ਜਦੋਂ ਇੱਕ ਕਹਿੰਦੇ ਨੇ ਇੱਕ ਇੱਟ ਜਿਹੜੀ ਦੋਮ ਵਾਲੀ ਹੈ, ਕਿੰਗਰੀ ਹੈ, ਇਹ ਉਹ ਹੋ ਗਏ ਨੇ। ਕੌਮ ਨੂੰ ਇਹ ਕੌਮ ਤੇ ਇਹਨਾਂ ਤੇ ਭਰੋਸਾ ਉੱਠ ਚੁੱਕਾ ਕਿ ਕੌਮ ਨੂੰ ਲੱਗਾ ਕਿ ਇਹ ਹੁਣ ਸਾਡੀ ਅਗਵਾਈ ਨਹੀਂ ਕਰ ਸਕਦੇ। ਇਸ ਕਰਕੇ ਹੁਣ ਇਹ ਦੋ ਤਰੀਕ ਵਾਲਾ ਬੜਾ ਮਹੱਤਵਪੂਰਨ ਮਾਹੌਲ ਜਿਹੜਾ ਬਣ ਰਿਹਾ ਹੈਗਾ, ਉਸ ਸਥਿਤੀ ਦੇ ਵਿੱਚ ਜਥੇਦਾਰ ਸਾਹਿਬ ਦਾ ਠੀਕ ਹੈ ਕਿ ਤੁਹਾਨੂੰ ਨਿਮਾਣੇ ਸਿੱਖ ਦੇ ਤੌਰ ਤੇ ਹੀ ਆਉਣਾ ਚਾਹੀਦਾ ਔਰ ਉੱਥੇ ਸ਼ਕਤੀ ਪ੍ਰਦਰਸ਼ਨ ਨਹੀਂ ਹੋਣਾ ਚਾਹੀਦਾ, ਨਾਅਰੇਬਾਜ਼ੀ ਨਹੀਂ ਹੋਣੀ ਚਾਹੀਦੀ। ਔਰ ਅਕਾਲੀ ਦਲ ਪਤਾ ਨਹੀਂ ਕਿ ਹੁਣ ਉਹਨਾਂ ਨੂੰ ਲੱਗਾ ਕਿ ਜਾਣਾ ਚਾਹੀਦਾ ਕਿ ਨਹੀਂ ਜਾਣਾ, ਵੀ ਸ਼ਕਤੀ ਪ੍ਰਦਰਸ਼ਨ ਕਰਨਾ ਚਾਹੀਦਾ। ਜਥੇਦਾਰ ਨੇ ਵੀ ਤਾਂ ਕਿਹਾ, ਉਹਨੂੰ ਪਤਾ ਲੱਗਾ ਹੋਊਗਾ ਕਿ ਕੁਝ ਨਾ ਕੁਝ ਦਾਲ ਪੱਕ ਰਹੀ ਹੈਗੀ, ਖਿਚੜੀ ਪੱਕ ਰਹੀ ਹੈਗੀ ਹੈ। ਹੁਣ ਦੋ ਤਰੀਕ ਦਾ ਮਹੱਤਵਪੂਰਨ ਦਿਨ ਹੈਗਾ। ਹੁਣ ਦੂਜਾ ਜਿਹੜਾ ਸਭ ਤੋਂ ਵੱਡਾ ਸਵਾਲ ਹੈ, ਜਿਹੜਾ ਸੁਖਬੀਰ ਸਿੰਘ ਬਾਦਲ ਹੋਣਾਂ ਤੇ ਗੀਤ ਆਇਆ, ਦੇਖੋ, ਹਰਿਆਣੇ ਦਾ ਵਾ ਰੋਕੀ ਮੈਂਟਲ, ਰੌਕੀ ਮੈਂਟਲ, ਉਹਨੇ ਪਹਿਲਾਂ ਹਰਿਆਣਾ ਦੀ ਜਿਹੜੀ ਬੀਜੇਪੀ ਦੀ ਸਰਕਾਰ, ਮਨੋਹਰ ਲਾਲ ਖੱਟੜ ਸਰਕਾਰ ਆ, ਰੌਕੀ ਮੈਂਟਲ ਨੇ ਉਹਨਾਂ ਦੇ ਬੀਜੇਪੀ ਵਾਲਿਆਂ ਦੇ ਬੜੇ ਸੋਹਲੇ ਗਾਏ ਨੇ, ਖੱਟੜ ਸਾਹਿਬ ਦੇ ਬੜੇ ਸੋਹਲੇ ਗਾਏ ਨੇ। ਉਹਨੂੰ ਹਰਿਆਣਾ ਸਰਕਾਰ ਨੇ ਚੰਗਾ ਅਹੁਦਾ ਵੀ ਦਿੱਤਾ ਸੀ। ਉਹ ਜ਼ਿਆਦਾ ਬੀਜੇਪੀ ਦੇ ਗੁਣ ਗਾਉਂਦਾ ਰਿਹਾ ਹੈਗਾ। ਬੀਜੇਪੀ ਦਾ ਇੱਕ ਕਹਿ ਸਕਦੇ ਕਿ ਉਹ ਰਾਜ ਗਾਇਕ ਆ ਰੌਕੀ ਮੈਂਟਲ। ਉਹ ਬੀਜੇਪੀ ਦੀਆਂ ਸਿਫਤਾਂ ਕਰਦੇ ਰਹੇ, ਜਿਵੇਂ ਕਨ੍ਹਈਆ ਮਿੱਤਲ ਸਿਫਤਾਂ ਕਰਦਾ ਰਿਹਾ ਕਿ ਜੋ ਰਾਮ ਕੋ ਲੈ ਕੇ ਆਏਂਗੇ ਹਮ ਉਨਕੋ ਲੈ ਕੇ ਆਏਂਗੇ। ਹਾਲਾਂਕਿ ਉਹ ਗਾਣਾ ਜਿਹੜਾ ਭਜਨ ਦੇ ਰੂਪ 'ਚ ਉਹ ਆਬਜੈਕਸ਼ਨੇਬਲ ਆ ਕਿ ਤੁਸੀਂ ਇੱਕ ਪੋਲੀਟੀਕਲ ਪਾਰਟੀ ਦੀ ਹਮਾਇਤ ਕਰ ਰਹੇ ਹੋ। ਇਲੈਕਸ਼ਨ ਕਮਿਸ਼ਨ ਵੀ ਅੱਜ ਕੱਲ੍ਹ ਸੈਂਟਰ ਦੀ ਬੋਲੀ ਬੋਲਦਾ। ਹੁਣ ਅਜਿਹੀ ਸਥਿਤੀ ਵਿੱਚ ਸਵਾਲ ਹੈ ਕਿ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਹਰਿਆਣੇ ਦਾ ਇੱਕ ਗਾਇਕ ਗੀਤਕਾਰ ਹੈ ਜਿਹੜਾ ਬੀਜੇਪੀ ਨਾਲ ਪੱਕਾ ਬੱਝਿਆ ਹੋਇਆ ਨੇ, ਉਹ ਪਾਰਟੀ ਵਰਕਰ ਵੀ ਹੋ ਸਕਦਾ ਹੈ। ਪੰਜਾਬ ਦੇ ਕਿਸੇ ਸਿੰਗਰ ਨੇ ਤੇ ਇੰਨੀ ਹਿੰਮਤ ਕਰਨੀ ਸੀ ਕਿ ਸੁਖਬੀਰ ਦੇ ਨੂੰ ਲੈ ਕੇ ਗਾਣਾ ਲਿਖਿਆ ਜਾਵੇ ਕਿ ਸੁਖਬੀਰ ਨੂੰ ਸਾਜ਼ਿਸ਼ ਤਹਿਤ ਬਦਨਾਮ ਕੀਤਾ ਜਾ ਰਿਹਾ। ਕਿਸੇ ਨੇ ਸਾਜ਼ਿਸ਼ ਨਹੀਂ ਕੀਤੀ। ਅਕਾਲੀ ਦਲ ਨੇ ਸੱਤਾ ਦੀ ਭੁੱਖ ਵਾਸਤੇ, ਸੱਤਾ ਵਿੱਚ ਰਹਿਣ ਦੀ ਲਾਲਸਾ ਕਾਰਨ ਉਹਨਾਂ ਨੇ ਖੁਦ ਹੀ ਆਪਣੇ ਹੱਥੀਂ ਆਪ ਗੁਨਾਹ ਕੀਤੇ ਨੇ। ਅਕਾਲੀ ਦਲ ਨੇ ਕਹਿੰਦੇ ਹੁੰਦੇ ਕਿ ਕਿਸੇ ਵੇਲੇ ਹੱਥ ਨਾਲ ਦਿੱਤੀਆਂ ਜਿਹੜੀਆਂ ਗੰਢਾਂ ਨਾ, ਉਹ ਮੂੰਹ ਨਾਲ ਖੋਲ੍ਹਣੀਆਂ ਪੈਂਦੀਆਂ, ਤੇ ਅਕਾਲੀ ਦਲ ਨੂੰ ਉਹ ਗੰਢਾਂ ਜਿਹੜੀਆਂ ਹੱਥ ਨਾਲ ਦਿੱਤੀਆਂ ਸੀ ਉਹ ਮੂੰਹ ਨਾਲ ਖੋਲ੍ਹਣੀਆਂ ਪੈ ਰਹੀਆਂ ਨੇ। ਕੋਈ ਕਿਸੇ ਦੀ ਸਾਜ਼ਿਸ਼ ਨਹੀਂ ਹੈ। ਕਿ ਡੇਰੇ ਵਾਲਿਆਂ ਕੋਲ ਵੋਟਾਂ ਮੰਗਣੀਆਂ ਇਹ ਸਾਜ਼ਿਸ਼ ਆ? ਡੇਰੇ ਤੇ ਜਾ ਕੇ ਭੁਗਤਣਾ ਸਾਜ਼ਿਸ਼ ਹੈ? ਜਦੋਂ ਨਾਤਾ ਤੋੜ ਦਿੱਤਾ ਗਿਆ ਸੀ ਅਕਾਲ ਤਖਤ ਸਾਹਿਬ, ਫਿਰ ਵੀ ਉਹ ਵੋਟਾਂ ਮੰਗਣ ਜਾਂਦੇ, ਇਹ ਕੋਈ ਸਾਜ਼ਿਸ਼ ਹੈ? ਡੇਰੇ ਵਾਲੇ ਨੂੰ ਮਾਫ ਕਰਨਾ ਇਹ ਕੋਈ ਸਾਜ਼ਿਸ਼ ਹੈ? ਜਥੇਦਾਰਾਂ ਤੇ ਦਬਾਅ ਪਾਉਣਾ ਇਹ ਕੋਈ ਸਾਜ਼ਿਸ਼ ਹੈ? ਗੋਲੀ ਚਲਾਉਣੀ, ਅਣਪਛਾਤਾ ਪੁਲਿਸ ਕਹਿਣਾ ਹੈਗਾ, ਇਹ ਕੋਈ ਸਾਜ਼ਿਸ਼ ਹੈ? ਇੱਕ ਵਿਵਾਦਿਤ ਪੁਲਿਸ ਅਫਸਰ ਨੂੰ ਡੀਜੀਪੀ ਲਾਉਣਾ ਇਹ ਸਾਜ਼ਿਸ਼ ਹੈ? ਇੱਕ ਵਿਵਾਦਿਤ ਅਫਸਰ ਦੀ ਘਰਵਾਲੀ ਨੂੰ ਮੰਤਰੀ ਬਣਾਉਣਾ ਇਹ ਕੋਈ ਸਾਜ਼ਿਸ਼ ਹੈ? ਇਹ ਗਾਣਾ ਇਵੇਂ ਲੱਗਦਾ ਕਿ ਲਿਖਿਆ ਨਹੀਂ ਗਿਆ, ਬੋਲਿਆ ਨਹੀਂ ਗਿਆ, ਲਿਖਵਾਇਆ ਗਿਆ, ਬੁਲਾਇਆ ਗਿਆ। ਹੁਣ ਸਵਾਲ ਹੈ ਕਿ ਅਕਾਲੀ ਦਲ ਨੇ ਆਪ ਹੀ ਬਹੁਤ ਵੱਡੀ ਗਲਤੀ ਕੀਤੀ। ਇੱਕ ਅਕਾਲੀ ਦਲ ਉਹ ਪੰਥਕ ਪਾਰਟੀ ਹੈ ਜਦੋਂ ਅਕਾਲੀ ਦਲ ਨੂੰ ਲੈ ਕੇ ਵਾਰਾਂ ਗਾਈਆਂ ਜਾਂਦੀਆਂ ਸੀ, ਲੋਕ ਕਥਾਵਾਂ ਤੇ ਲੋਕ ਗਥਾਵਾਂ ਗਾਈਆਂ ਜਾਂਦੀਆਂ ਸੀ, ਬੁੜੀਆਂ ਚੁੰਨੀਆਂ ਲੈ ਕੇ ਸਿਰ ਤੇ ਖੱਟੀਆਂ ਤੇ ਵਾਰਾਂ ਗਾਉਂਦੀਆਂ ਹੁੰਦੀਆਂ ਸੀ। ਤੇ ਪਿੱਛੇ ਜੇ ਇਹਨਾਂ ਨੇ ਵੀਹ ਸੌ ਬਾਈ ਦੀਆਂ ਚੋਣਾਂ ਦੇ ਵਿੱਚ ਕੀ ਆ, ਮੇਰਾ ਵੀਰ ਮੇਰਾ ਸੁਖਵੀਰ ਕੁਛ ਇਹ ਗਾਣਾ ਹੈ। ਯਾਰ shiromani akali dal ਦਾ ਪ੍ਰਧਾਨ, ਉਹਨੂੰ ਲੈ ਕੇ ਇੱਦਾਂ ਦੇ ਤੁਸੀਂ ਗਾਣੇ ਲਿਖਵਾਏ ਤੇ ਬੁਲਾਏ, ਉਹਦੇ ਨਾਲ ਕਿੰਨਾ ਅਸਰ ਪੈ ਗਿਆ। ਰੌਕੀ ਮੈਂਟਲ ਨੂੰ ਕੋਲੋਂ ਵੀ ਹੋ ਸਕਦਾ ਕਿ ਅਕਾਲੀ ਦਲ ਦੀ ਨਾ ਕੋਈ ਇਹਦੇ 'ਚ ਭੂਮਿਕਾ ਹੋਵੇ, ਕੀ ਪਤਾ ਅਕਾਲੀ ਦਲ ਦੇ ਕਿਸੇ ਸ਼ਰੀਕੇ ਵਾਲੇ ਦੀ ਭੂਮਿਕਾ ਹੋਵੇ ਕਿ ਤੂੰ ਇੱਦਾਂ ਦਾ ਗਾਣਾ ਬੋਲ ਦੇ। ਜਿਵੇਂ ਉਹ ਗਾਣਾ ਬੋਲਿਆ ਗਿਆ ਜਾਂ ਬੁਲਵਾਇਆ ਗਿਆ, ਜਿਵੇਂ ਫੋਟੋਆਂ ਲਵਾਈਆਂ ਗਈਆਂ, ਉਹ ਲੱਗਦਾ ਕਿ ਪ੍ਰੀ ਪਲੈਨਡ ਆ। ਪਰ ਅਕਾਲੀ ਦਲ ਨੂੰ ਲੈ ਕੇ, ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਕਿਸੇ ਦੀ ਸਾਜ਼ਿਸ਼ ਨਹੀਂ ਹੋ ਸਕਦੀ। ਇਹ ਆਪ ਹੀ ਆਪਣੇ ਜਾਲ 'ਚ ਜਾਂ ਆਪ ਹੀ ਇਹਨਾਂ ਨੇ ਆਪਣੇ ਪੈਰੀ ਕੁਹਾੜਾ ਮਾਰਿਆ ਹੈਗਾ। ਜਦੋਂ ਆਪਣੀ ਪੈਰ ਕੁਹਾੜਾ ਮਾਰਿਆ ਹੋਵੇ, ਫਿਰ ਦੋਸ਼ ਕਿਸੇ ਨੂੰ ਨਹੀਂ ਦੇਈਦੇ। ਤੇ ਇਸ ਕਰਕੇ ਇਹ ਜਿਹੜਾ ਸਵਾਲ ਹੈ ਕਿ ਇਹ ਗਾਣਾ ਆ ਜਾਣਾ ਰੌਕੀ ਮੈਂਟਲ ਆ, ਇਹਨੂੰ ਲੈ ਕੇ ਉਹਦੇ 'ਚ ਚੰਦੂ ਮਾਜਰਾ ਦੀਆਂ ਫੋਟੋਆਂ ਦਿਖ ਰਹੀਆਂ ਨੇ, ਪਰਮਿੰਦਰ ਢੀਂਡਸੇ ਦੀ ਫੋਟੋ ਦਿਖ ਰਹੀ ਹੈ, ਬੀਬੀ ਜਗੀਰ ਕੌਰ ਦੀ, ਕਿਉਂਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ, ਉਹਨੇ ਭਾਵੇਂ ਫੋਟੋਆਂ ਨਾ ਲਈਆਂ, ਲੋਕਾਂ ਨੇ ਐਡੀਟਿੰਗ ਕਰਤੀ ਹੋਵੇ। ਹੁਣ ਅਕਾਲੀ ਲਹਿਰ ਸੁਧਾਰ ਵਾਲਿਆਂ ਨੇ ਵੀ ਕਿਹਾ, ਉਹਨਾਂ ਵੀ ਜਥੇਦਾਰ ਨੂੰ ਅਪੀਲ ਕੀਤੀ ਆ। ਹੁਣ ਇਹ ਨਵੀਂ ਇੱਕ ਕੰਟਰੋਵਰਸ਼ੀਅਲ ਪੈਦਾ ਹੋ ਗਈ, ਨਵਾਂ ਵਿਵਾਦ ਪੈਦਾ ਹੋ ਗਿਆ। ਇਸ ਵਿਵਾਦ ਪਿੱਛੇ ਸਾਜ਼ਿਸ਼ ਹੋ ਸਕਦੀ। ਸੁਖਬੀਰ ਸਿੰਘ ਬਾਦਲ ਨੂੰ ਬਦਨਾਮ ਕਰਨ ਦੇ ਪਿੱਛੇ ਸਾਜ਼ਿਸ਼ ਨਹੀਂ ਹੈ, ਅਕਾਲੀ ਦਲ ਨੂੰ ਬਦਨਾਮ ਕਰਨ ਪਿੱਛੇ ਸਾਜ਼ਿਸ਼ ਨਹੀਂ ਹੈ, ਕਿਉਂਕਿ ਅਕਾਲੀ ਦਲ ਨੇ ਜਾਣੇ ਚ, ਅਣਜਾਣੇ ਚ ਨਹੀਂ, ਜਾਣੇ ਚ ਗਲਤੀਆਂ ਕੀਤੀਆਂ ਹੋਈਆਂ। ਪਰ ਆਹ ਜਿਹੜਾ ਗਾਣਾ ਬੋਲਿਆ ਗਿਆ ਜਾਂ ਬੁਲਵਾਇਆ ਗਿਆ ਜਾਂ ਗਾਣਾ ਲਿਖਿਆ ਗਿਆ ਜਾਂ ਲਿਖਵਾਇਆ ਗਿਆ, ਇਹਦੇ ਪਿੱਛੇ ਲਾਜ਼ਮੀ ਤੌਰ ਤੇ ਸਾਜ਼ਿਸ਼ ਹੋ ਸਕਦੀ ਹੈਗੀ ਹੈ।